ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਨਾਲ ਸੰਬੰਧਿਤ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ। Vasda Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਰ, ਜੇ ਗੱਲਬਾਤ ਸ਼ੁਰੂ ਕਰੀਏ ਅੱਜ ਦੀ ਤਾਂ ਪੰਜਾਬ ਵਿੱਚ ਇਸ ਸਮੇਂ ਸਭ ਦੀਆਂ ਨਜ਼ਰਾਂ ਪੰਜ ਮੈਂਬਰੀ ਕਮੇਟੀ ਵੱਲ ਨੇ। ਅਕਾਲੀਆਂ ਦੇ ਸਮੀਕਰਨ ਬਦਲਦੇ ਨਜ਼ਰ ਆਉਣ ਲੱਗੇ ਨੇ ਤੇ ਕਮੇਟੀ ਦੇ ਅਗਲੇ ਕਦਮ ਕੀ ਹੋਣਗੇ, ਤਾਂ ਆਪਾਂ ਚਰਚਾ ਦੀ ਸ਼ੁਰੂਆਤ ਵੀ ਸਰ ਉੱਥੋਂ ਹੀ ਕਰ ਲੈਂਦੇ ਹਾਂ।
ਲਗਨ ਜੀ, ਤੁਸੀਂ ਇੱਕੋ ਸਵਾਲ 'ਚ ਕਈ ਸਵਾਲ ਕੀਤੇ ਹੈ। ਗੱਲ ਸਹੀ ਹੈ ਕਿ ਅਕਾਲੀ ਦਲ ਦੇ ਵੈਸੇ ਜੇ ਸਮੀਕਰਨਾਂ ਦੀ ਗੱਲ ਕਰੀਏ ਤਾਂ ਸਮੀਕਰਨ ਤਾਂ ਪਿਛਲੇ ਕਾਫੀ ਸਮੇਂ ਤੋਂ ਹੀ ਬਦਲੇ ਹੋਏ ਆ। ਹਾਸ਼ੀਏ ਤੇ ਹੈ ਅਕਾਲੀ ਦਲ, ਸਿਰਫ ਇੱਕ ਮੈਂ ਨਾ ਮਾਨੂ ਵਾਲੀ ਰਾਟੀ ਲਾਈ ਹੋਈ ਹੈ ਲੀਡਰਸ਼ਿਪ ਨੇ, ਤੇ ਲੋਕਾਂ ਨੇ ਤਾਂ ਬਦਲ ਹੀ ਦਿੱਤੇ ਆ, ਲੋਕਾਂ ਨੇ ਤਾਂ ਖੂੰਜੇ ਲਾਤੇ ਆ ਜਿਹਨੂੰ ਕਹਿ ਲਈਏ ਪੰਜਾਬੀ 'ਚ। ਔਰ ਜੇ ਤੁਸੀਂ ਪੰਜ ਮੈਂਬਰੀ ਕਮੇਟੀ ਦੀ ਗੱਲ ਕੀਤੀ ਹੈ, ਦੇਖੋ ਅਕਾਲੀ ਦਲ ਦੇ ਹੀ ਨਹੀਂ, ਇਹ ਪੰਜਾਬ ਦੇ ਸਿਆਸੀ ਸਮੀਕਰਨ ਵੀ ਬਦਲਦੇ ਨਜ਼ਰ ਆਉਣ ਲੱਗੇ ਨੇ ਪੰਜ ਮੈਂਬਰੀ ਕਮੇਟੀ ਦੀ ਸਰਗਰਮੀ ਨਾਲ। ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਦੀਆਂ ਰੈਲੀਆਂ 'ਚ ਭਰਵਾਂ ਇਕੱਠ ਦਿਖਿਆ, ਅਕਾਲੀ ਵਰਕਰਾਂ 'ਚ ਜੋਸ਼ ਦਿਖਿਆ, ਜਿਸ ਤਰ੍ਹਾਂ ਸੰਗਰੂਰ, ਮਲੇਰਕੋਟਲਾ, ਪਟਿਆਲੇ, ਜਲੰਧਰ, ਹਾਲਾਂਕਿ ਭਰਤੀ ਮੁਹਿੰਮ ਲਈ ਉਹ ਮੀਟਿੰਗਾਂ ਹੋਈਆਂ ਨੇ ਪੰਜ ਮੈਂਬਰੀ ਕਮੇਟੀ ਦੀ ਅਗਵਾਈ 'ਚ, ਪਰ ਉਹਨਾਂ 'ਚ ਵੱਡੇ ਇਕੱਠ ਜੁੜੇ ਨੇ, ਵੱਡੇ ਪੱਧਰ ਤੇ ਅਕਾਲੀ ਵਰਕਰਾਂ ਨੇ ਸ਼ਮੂਲੀਅਤ ਕੀਤੀ ਹੈ। ਕਈ ਅਕਾਲੀ ਦਲ ਦੇ ਜਿਹੜੇ ਲੀਡਰ ਸੀਗੇ ਉਹਨਾਂ ਨੇ ਵੀ ਇਸ ਪ੍ਰਭਾਵ ਨੂੰ ਦੇਖਦਿਆਂ ਕਹਿ ਲਓ ਵੀ ਪਲਟੀ ਵੀ ਦੂਜੇ ਪਾਸੇ ਮਾਰਨੀ ਸ਼ੁਰੂ ਕਰਤੀ ਹੈ।
ਜੀ।
ਇਹ ਅਕਾਲੀ ਦਲ ਸੁਖਬੀਰ ਧੜੇ ਨਾਲ ਖੜੇ ਸੀ ਅਕਾਲੀ ਕਈ ਆਗੂ, ਉਹ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਨਾਲ ਜੁੜਨੇ ਸ਼ੁਰੂ ਹੋ ਗਏ ਨੇ। ਔਰ ਜਿਸ ਤਰ੍ਹਾਂ ਮਾਲਵੇ ਦੇ ਵੱਡੇ ਜ਼ਿਲ੍ਹਿਆਂ 'ਚ ਕਹਿ ਲਓ, ਉਸ ਤੋਂ ਬਾਅਦ ਦੁਆਬੇ 'ਚ ਹੰਗਾਰਾ ਮਿਲਿਆ ਇਸ ਪੰਜ ਮੈਂਬਰੀ ਕਮੇਟੀ ਨੂੰ, ਉਸ ਤੋਂ ਲੱਗਦਾ ਕਿ ਪੰਜਾਬ 'ਚ ਭਰਤੀ ਮੁਹਿੰਮ ਨੂੰ ਵੀ ਭਰਵਾਂ ਹੰਗਾਰਾ ਮਿਲੂਗਾ। ਔਰ ਅਕਾਲੀ ਦਲ ਨੇ ਵੀ ਖੈਰ ਅਗਲਾ ਕਦਮ, ਬਾਦਲ ਧੜੇ ਨੇ ਵੀ ਜਿਹੜੀ ਉਹ ਡੈਲੀਗੇਟਾਂ ਦੀ ਚੋਣ ਜਾਂ ਉਹ ਅਗਲਾ ਕਦਮ ਵੀ ਪੁੱਟ ਲਿਆ। ਪਰ ਦੂਸਰੇ ਪਾਸੇ ਜਿਹੜੀ ਵੱਡੀ ਜਾਂ ਭਰਵਾਂ ਹੰਗਾਰਾ ਜਿਸ ਤਰ੍ਹਾਂ ਪੰਜ ਮੈਂਬਰੀ ਕਮੇਟੀ ਨੂੰ ਮਿਲ ਰਿਹਾ, ਤੇ ਲੱਗਦਾ ਵੀ ਕਮੇਟੀ ਜਿਹੜੀ ਹੈ ਮਜ਼ਬੂਤ ਹੋਊਗੀ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ, ਹੋਰ ਨਾਲ ਸਵਾਲ ਕੀਤਾ ਕਿ ਅਗਲੇ ਕਦਮ ਕੀ ਹੋਣਗੇ, ਦੇਖੋ ਸਭ ਤੋਂ ਵੱਡਾ ਕਦਮ ਜਾਂ ਪਹਿਲਾ ਕਦਮ ਤਾਂ ਇਹੀ ਹੈ ਵੀ ਪੰਜ ਮੈਂਬਰੀ ਕਮੇਟੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਜਿਹੜੀ ਭਰਤੀ ਕਰਕੇ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਵੀ ਜਿਹੜੇ ਇੰਟਰਵਿਊ 'ਚ ਜਾਂ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਸਾਡਾ ਪਹਿਲਾ ਕੰਮ ਇਹ ਹੈ ਕਿ ਭਰਤੀ ਮੁਕੰਮਲ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਰੱਖਣੀ ਹੈ ਲਿਜਾ ਕੇ, ਕਿਉਂਕਿ ਕੁਝ ਵੀ ਹੋ ਰਿਹਾ ਹੁਕਮਨਾਮੇ ਤੇ ਹੀ ਹੋ ਰਿਹਾ ਨਾ 2 ਦਸੰਬਰ ਵਾਲੇ ਤੇ।
ਜੀ ਬਿਲਕੁਲ।
ਉਸ ਤੋਂ ਬਾਅਦ ਜੇ ਦੇਖੀਏ ਤਾਂ ਆਪਾਂ ਅਗਲੇ ਕਦਮ ਤਾਂ ਹੁਣ ਸ਼੍ਰੋਮਣੀ ਕਮੇਟੀ ਚੋਣਾਂ ਦੀ ਤਿਆਰੀ ਹੋ ਰਹੀ ਹੈ ਪੰਜਾਬ 'ਚ, ਔਰ ਸ਼੍ਰੋਮਣੀ ਕਮੇਟੀ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਦੀ ਹੋਰ ਵੀ ਧੜੇ ਕਈ ਸਰਗਰਮ ਨੇ, ਜਿੱਦਾਂ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਣਜੀਤ ਸਿੰਘ ਜੀ ਉਹ ਸਰਗਰਮ ਨੇ, ਭਾਈ ਬਲਦੇਵ ਸਿੰਘ ਵਡਾਲਾ ਨੇ ਜਿਨ੍ਹਾਂ ਨੇ ਦਿੱਲੀ 'ਚ ਵੀ ਚੋਣਾਂ ਲੜੀਆਂ ਗੁਰਦੁਆਰਿਆਂ ਦੀਆਂ, ਉਹ ਪੰਜਾਬ 'ਚ ਵੀ ਉਹ ਸਰਗਰਮ ਨੇ। ਔਰ ਪੰਜ ਮੈਂਬਰੀ ਕਮੇਟੀ ਵੀ ਹੋ ਸਕਦਾ ਉਹਨਾਂ ਨਾਲ ਆਉਣ ਵਾਲੇ ਦਿਨਾਂ 'ਚ ਜਿਹੜੀ ਇਹ ਗੱਲਬਾਤ ਵੀ ਕਰੇ, ਕਿਉਂਕਿ ਪੰਜ ਮੈਂਬਰੀ ਕਮੇਟੀ ਜਿਹੜੇ ਹੋਰ ਧੜੇ ਨੇ, ਅਕਾਲੀ ਧੜੇ ਆ, ਉਹਨਾਂ ਨੂੰ ਜਾਂ ਉਸ ਲੀਡਰਸ਼ਿਪ ਨੂੰ ਵੀ ਲਾਮਬੰਦ ਕਰਨ ਲੱਗੀ ਹੋਈ ਹੈ ਜਿਹੜੇ ਬਾਦਲ ਧੜੇ ਤੋਂ ਪਿਛਲੇ ਲੰਬੇ ਸਮੇਂ ਤੋਂ ਪੰਥਕ ਸੁਰ ਵਾਲੇ ਜਿਹੜੇ ਆਗੂ ਨੇ ਉਹ ਨਿਰਾਸ਼ ਜਾਂ ਘਰੇ ਬੈਠੇ ਹੋਏ ਨੇ, ਉਹਨਾਂ ਨੂੰ ਵੀ ਲਾਮਬੰਦ ਕਰ ਰਹੇ ਆ।
ਜੀ
ਲਾਮਬੰਦੀ ਦੇ ਨਾਲ ਨਾਲ ਜਿਹੜੀ ਸ਼੍ਰੋਮਣੀ ਕਮੇਟੀ ਚੋਣਾਂ ਨੂੰ ਲੈ ਕੇ ਵੀ ਜਿਹੜੀਆਂ ਤਿਆਰੀਆਂ ਜਾਂ ਉਹ ਅੰਦਰ ਖਾਤੇ ਕਈ ਕੁਛ ਹੋ ਰਿਹਾ ਜੀ।
ਸਰ, ਜਦੋਂ ਇਸ ਕਮੇਟੀ ਦੀ ਗੱਲ ਹੁੰਦੀ ਹੈ ਤਾਂ ਇੱਕ ਵੱਡਾ ਸਵਾਲ ਉੱਠਦਾ ਹੈ ਵੀ ਕੀ ਭਵਿੱਖ ਦੇ ਵਿੱਚ bikramsinghmajithia ਜਾਂ ਸੁਖਬੀਰ ਸਿੰਘ ਬਾਦਲ ਇਸ ਕਮੇਟੀ ਦਾ ਹਿੱਸਾ ਬਣ ਸਕਦੇ ਨੇ?
ਦੇਖੋ ਲਗਨ ਜੀ, ਜਿਸ ਤਰ੍ਹਾਂ ਅਕਾਲੀ ਵਰਕਰਾਂ ਦੀ ਸੁਰ ਆ ਜਾਂ ਜਿਸ ਤਰ੍ਹਾਂ ਅਕਾਲੀ ਵਰਕਰਾਂ ਨੇ ਪਹਿਲਾਂ ਸ਼ੁਰੂਆਤ 'ਚ ਜਿੱਥੋਂ ਸ਼ੁਰੂਆਤ ਹੋਈ ਹੈ, ਜਿੱਥੋਂ ਅਕਾਲੀ ਵਰਕਰਾਂ ਨੇ ਆਪਣੀ ਭੜਾਸ ਕੱਢੀ ਹੈ, ਮਨ ਦੀ ਭਾਵਨਾ ਪ੍ਰਗਟਾਈ ਹੈ, ਉਹ ਝੁੰਦਾ ਕਮੇਟੀ ਦੀ ਜਿਹੜੀ ਬਣਾਈ ਗਈ ਸੀ ਉਹ ਭਾਵੇਂ ਬਣਾਈ ਸੁਖਬੀਰ ਬਾਦਲ ਵੱਲੋਂ ਹੀ ਸੀ, ਕੀਤਾ ਉਹ ਇੱਕ ਸਿਆਸੀ ਡਰਾਮਾ ਹੀ ਸੀ, ਪਰ ਉਸ ਕਮੇਟੀ ਵੱਲੋਂ ਜਿਹੜੀਆਂ ਹਲਕਿਆਂ ਪੱਧਰ ਤੇ ਜਾ ਕੇ ਮੀਟਿੰਗਾਂ ਕੀਤੀਆਂ ਗਈਆਂ ਸੀ ਵੱਖ-ਵੱਖ ਹਲਕਿਆਂ 'ਚ ਪੰਜਾਬ ਦਿਆਂ 'ਚ, ਉੱਥੇ ਅਕਾਲੀ ਵਰਕਰਾਂ ਨੇ ਜਾਂ ਜਿਹੜੀ ਦੂਸਰੀ ਜਾਂ ਤੀਸਰੀ ਕਤਾਰ ਦੀ ਲੀਡਰਸ਼ਿਪ ਸੀ ਅਕਾਲੀ ਲੀਡਰਸ਼ਿਪ, ਉਹਨਾਂ ਨੇ ਇਹ ਪ੍ਰਗਟਾਵਾ ਕਰਤਾ ਸੀ ਕਿ ਜਿਹੜੀ ਹੈ ਲੀਡਰਸ਼ਿਪ ਬਦਲੀ ਜਾਵੇ।
ਜੀ ਜੀ
ਇੱਕੋ ਇੱਕ ਹੱਲ ਹੈ ਅਕਾਲੀ ਦਲ ਨੂੰ ਉਭਾਰਨ ਦਾ ਪੰਜਾਬ 'ਚ, ਸੁਖਬੀਰ ਬਾਦਲ ਨੂੰ ਬਦਲਿਆ ਜਾਵੇ ਜਾਂ ਲੀਡਰਸ਼ਿਪ ਨੂੰ ਪਾਸੇ ਹਟਾਇਆ ਜਾਵੇ। ਖੈਰ ਉਹ ਉਸ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰਨ ਦੀ ਬਜਾਏ ਕਿਸ ਤਰ੍ਹਾਂ ਪਲਟੀ ਦਿੱਤੀ ਗਈ, ਕਿਸ ਤਰ੍ਹਾਂ ਪਲਟਾਇਆ ਗਿਆ, ਕਿਸ ਤਰ੍ਹਾਂ ਉਹ ਲੰਬੀ ਖਿੱਚੀ ਗਈ ਗੱਲ, ਉਹ ਵੱਖਰੀ ਹੈ। ਔਰ ਹੁਣ ਵੀ ਇਹ ਗੱਲ ਕਲੀਅਰ ਤੇ ਸਾਫ਼ ਹੈ, ਜੇ ਵਰਕਰਾਂ ਦੀ ਗੱਲ ਸੁਣੀਏ ਤਾਂ ਜੇ ਹਾਲਾਂਕਿ ਮੈਂ ਅੱਜ ਮਨਪ੍ਰੀਤ ਸਿੰਘ ਇਆਲੀ ਨਾਲ ਉਹਨਾਂ ਨਾਲ ਗੱਲ ਵੀ ਕੀਤੀ ਹੈ,
ਜੀ
ਉਹ ਇਸੇ ਵਿਸ਼ੇ ਤੇ ਮੈਂ ਉਹਨਾਂ ਨੂੰ ਇਹੀ ਸਵਾਲ ਕੀਤਾ ਸੀ ਵੀ ਆਹ ਕਿਸ ਤਰ੍ਹਾਂ ਹੋਊਗਾ, ਹਨਾ। ਤਾਂ ਉਹਨਾਂ ਨੇ ਵੀ ਇਹ ਗੱਲ ਕਲੀਅਰ ਕਹੀ ਆ ਵੀ ਵਰਕਰ ਇੱਕੋ ਹੀ ਗੱਲ ਕਹਿ ਰਹੇ ਵੀ ਜੇ ਤਾਂ ਤੁਸੀਂ ਜਾਂ ਜਿਹੜੇ ਹੋਰ ਲੀਡਰ ਆ ਰਹੇ ਆ, ਵੀ ਜੇ ਤਾਂ ਤੁਸੀਂ ਉਹਨਾਂ ਨੂੰ ਨਾਲ ਜੋੜਨਾ ਜਾਂ ਉਹਨਾਂ ਨੂੰ ਫੇਰ ਵਿੱਚ ਲਿਆ ਕੇ ਅਗਵਾਈ ਦੇਣੀ ਹੈ ਤਾਂ ਫੇਰ ਅਸੀਂ ਤੁਹਾਡੇ ਨਾਲ ਨਹੀਂ ਤੁਰਨਾ।
ਇਹ ਗੱਲ ਸਾਫ਼ ਹੈ ਜੇ ਵਰਕਰਾਂ ਦੀ ਗੱਲ ਸੁਣੀਏ ਤਾਂ। ਉਹ ਉਹਦੇ ਮੁਤਾਬਕ ਜਿਹੜੀ ਹੈ ਲੱਗਦਾ ਨਹੀਂ ਪਿਆ ਵੀ ਪੰਜ ਮੈਂਬਰੀ ਕਮੇਟੀ ਹੈ ਉਹ ਸੁਖਬੀਰ ਬਾਦਲ ਜਾਂ ਬਾਦਲ ਦੀ ਨਾਲ ਹੀ ਉਹ ਮਜੀਠੀਏ ਨੂੰ ਵੀ ਕਟਹਿਰੇ 'ਚ ਖੜਾ ਕਰਦੇ ਆ ਸੁਖਬੀਰ ਦੇ ਨਾਲ ਹੀ, ਭਾਵੇਂ ਹਾਲਾਂਕਿ ਮਜੀਠੀਆ ਨੇ ਵੱਖਰੀ ਸੁਰ ਕਰ ਲਈ ਹੈ ਜਾਂ ਉਹਨਾਂ ਨੇ ਇਹ ਕਿਹਾ ਵੀ ਹੈ ਕਿ ਉਹ ਹੁਕਮਨਾਮੇ ਦੇ ਮੁਤਾਬਕ ਚੱਲਣਗੇ ਜਾਂ ਜਥੇਦਾਰਾਂ ਨੂੰ ਬਦਲਣ ਦੇ ਖਿਲਾਫ ਉਹਨਾਂ ਨੇ ਇੱਕ ਰੋਸ ਪ੍ਰਗਟਾਇਆ ਜਾਂ ਉਹਨੂੰ ਗਲਤ ਫੈਸਲਾ ਕਿਹਾ ਵਰਕਿੰਗ ਕਮੇਟੀ ਦਾ ਅਕਾਲੀ ਦਲ ਦੀ ਦਾ। ਪਰ ਇਹ ਜਿਹੜੇ ਵਰਕਰ ਨੇ ਖਾਸ ਕਰ ਦੁਆਬੇ 'ਚ ਤਾਂ ਉਹ ਕਹਿੰਦੇ ਮਤਲਬ ਉਹਨਾਂ ਨੇ ਸਵਾਲ ਹੀ ਜਿਹੜੇ ਵਰਕਰ ਆਏ ਸੀ ਉਹਨਾਂ ਨੇ ਕਿਹਾ ਵੀ ਮਾਝੇ 'ਚ ਵੀ ਇੱਕੋ ਹੀ ਸਵਾਲ ਆ ਵੀ ਜੇ ਤੁਸੀਂ ਉਹਨਾਂ ਨੂੰ ਤੋਰੋਗੇ ਜੇ ਤਾਂ ਫਿਰ ਅਸੀਂ ਨਹੀਂ ਤੁਰਨਾ। ਤੇ ਜਿਹੜੇ ਹਾਲਾਤ ਹੈ, ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ, ਜੇ ਵਰਕਰਾਂ ਦੀ ਗੱਲ ਸੁਣੀਏ ਜਾਂ ਮੰਨੀਏ ਤਾਂ ਉਸ ਤੋਂ ਲੱਗਦਾ ਵੀ ਨਹੀਂ ਤੋਰਨਗੇ ਪੰਜ ਮੈਂਬਰੀ ਕਮੇਟੀ, ਉਹਨਾਂ ਨੂੰ ਨਾਲ ਲੈ ਕੇ ਨਹੀਂ ਚੱਲੂਗੀ ਜੀ।
ਸਰ, ਅੱਗੇ ਜੇ ਗੱਲਬਾਤ ਕਰੀਏ ਤਾਂ ਸ਼੍ਰੋਮਣੀ ਕਮੇਟੀ ਚੋਣਾਂ 'ਚ ਇਸ ਕਮੇਟੀ ਦੀ ਭੂਮਿਕਾ ਕੀ ਰਹੇਗੀ? ਕੀ ਇਹ ਚੋਣਾਂ ਕਮੇਟੀ ਲੜੇਗੀ?
ਲਗਨ ਜੀ, ਆਪਾਂ ਵੈਸੇ ਇਹਦਾ ਜ਼ਿਕਰ ਕਰ ਵੀ ਚੁੱਕੇ ਹਾਂ। ਦੇਖੋ, ਸ਼੍ਰੋਮਣੀ ਕਮੇਟੀ ਚੋਣਾਂ ਜੇ ਦੇਖੀਏ ਤਾਂ ਅਕਾਲੀ ਦਲ ਦੇ ਅੱਗੇ ਜਿਹੜੀ ਸਭ ਤੋਂ ਵੱਡੀ ਚੋਣ ਹੀ ਇਹੀ ਆ ਰਹੀ ਹੈ, ਸ਼੍ਰੋਮਣੀ ਕਮੇਟੀ ਚੋਣ। ਜੂਨ ਜਾਂ ਜੁਲਾਈ ਤੱਕ ਇਹ ਚੋਣਾਂ ਪੰਜਾਬ 'ਚ ਹੋਣ ਦੀ ਵੀ ਸੰਭਾਵਨਾ, ਜਿਸ ਤਰ੍ਹਾਂ ਦਿੱਲੀ ਤੋਂ ਬਾਅਦ 'ਚ ਹਰਿਆਣਾ 'ਚ ਚੋਣਾਂ ਹੋ ਚੁੱਕੀਆਂ, ਆਪਾਂ ਪਹਿਲਾਂ ਗੱਲ ਕੀਤੀ ਹੈ। ਹੁਣ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਪੰਜਾਬ 'ਚ ਵੀ ਜਾਂ ਗੁਰਦੁਆਰਿਆਂ ਦੇ ਪ੍ਰਬੰਧ ਦੀ ਜਿਹੜੀ ਇਹ ਚੋਣ ਆ, ਵੱਡੀ ਚੋਣ ਆ, ਖਾਸ ਕਰ ਅਕਾਲੀ ਦਲ ਲਈ ਇਹ ਸਭ ਤੋਂ ਮਹੱਤਤਾ ਵਾਲੀ ਚੋਣ ਆ, ਕਿਉਂਕਿ ਜਿਹੜੀ ਸ਼੍ਰੋਮਣੀ ਕਮੇਟੀ ਤੇ ਧਿਰ ਕਾਬਜ ਹੁੰਦੀ ਹੈ ਉਸੇ ਹੀ ਧਿਰ ਕੋਲੇ ਚੋਣ ਨਿਸ਼ਾਨ ਹੁੰਦਾ, ਉਹੀ ਅਸਲ ਅਕਾਲੀ ਦਲ ਮੰਨਿਆ ਜਾਂਦਾ ਹੈ। ਔਰ ਜੇ ਦੇਖਿਆ ਜਾਵੇ ਤਾਂ ਬਾਦਲ ਧੜਾ ਪਿਛਲੇ ਲੰਬੇ ਸਮੇਂ ਤੋਂ ਪੰਥਕ ਜਾਂ ਸਿੱਖਾਂ 'ਚ ਮਜ਼ਬੂਤ ਧਿਰ ਵਜੋਂ ਜਾਂ ਸਿਆਸੀ ਤੌਰ ਤੇ ਮਜ਼ਬੂਤ ਧਿਰ ਵਜੋਂ ਜਿਹੜਾ ਚੱਲਿਆ ਆ ਰਿਹਾ, ਉਹਦੇ ਪਿੱਛੇ ਕਾਰਨ ਹੀ ਹੈ ਕਿ ਉਹਨਾਂ ਕੋਲ ਸ਼੍ਰੋਮਣੀ ਕਮੇਟੀ ਰਹੀ ਹੈ। ਔਰ ਕੇਂਦਰ 'ਚ ਸਾਂਝ ਕਰਕੇ ਬੀਜੇਪੀ ਨਾਲ ਗੱਠਜੋੜ ਕਰਕੇ ਕੇਂਦਰ 'ਚ ਸੱਤਾ ਬੀਜੇਪੀ ਦੇ ਹੱਥ 'ਚ ਹੋਣ ਕਰਕੇ ਲੰਬਾ ਸਮਾਂ ਚੋਣਾਂ ਵੀ ਨਹੀਂ ਹੋਈਆਂ। ਹੁਣ ਵੀ ਜੇ ਦੇਖਿਆ ਜਾਵੇ ਤਾਂ 14 ਦੀਆਂ ਚੋਣਾਂ ਹੋਈਆਂ ਹੋਈਆਂ ਨੇ, ਔਰ ਕਿਉਂਕਿ ਉੱਪਰ ਪਹੁੰਚ ਸੀਗੀ, ਚੋਣਾਂ ਰੁਕਵਾਈਆਂ ਜਾਂਦੀਆਂ ਸੀ, ਔਰ ਜਿਹੜੀਆਂ ਪੰਥਕ ਧਿਰਾਂ ਨੇ, ਹੋਰ ਜਿਹੜੀਆਂ ਬਾਦਲ ਵਿਰੋਧੀ ਧਿਰਾਂ ਰਹੀਆਂ ਨੇ, ਗੁੱਟ ਰਹੇ ਆ, ਧੜੇ ਰਹੇ ਆ, ਉਹ ਇਹ ਮੰਗ ਵੀ ਕਰਦੇ ਆਏ ਆ ਲੰਬੇ ਸਮੇਂ ਤੋਂ ਵੀ ਜੀ ਸ਼੍ਰੋਮਣੀ ਕਮੇਟੀ ਚੋਣਾਂ ਕਰਵਾਈਆਂ ਜਾਣ। ਸ਼੍ਰੋਮਣੀ ਕਮੇਟੀ ਬਾਰ-ਬਾਰ ਮੰਗ ਕਰਦੇ ਆਏ ਆ। ਪਰ ਹੁਣ ਜਿਸ ਤਰ੍ਹਾਂ ਦੇ ਹਾਲਾਤ ਆ, ਜਿਸ ਤਰ੍ਹਾਂ ਬੀਜੇਪੀ ਵੀ ਇੱਕ ਕੋਈ ਅਕਾਲੀ ਦਲ ਦਾ ਉਭਾਰ ਚਾਹੁੰਦੀ ਪਈ ਹੈ ਪੰਜਾਬ 'ਚ ਹੋਵੇ, ਹਾਲਾਂਕਿ ਚਲੋ ਇਹ ਪੰਜ ਮੈਂਬਰੀ ਕਮੇਟੀ ਤਾਂ ਇਸ ਗੱਲ ਤੋਂ ਮੁਨਕਰ ਹੈ ਵੀ ਉਹ ਬੀਜੇਪੀ ਨਾਲ ਵੀ ਕਿਸੇ ਧਿਰ ਨਾਲ ਉਹ ਗੱਠਜੋੜ ਕਰਕੇ ਨਹੀਂ ਚੱਲਣਗੇ। ਔਰ ਇਹ ਸ਼੍ਰੋਮਣੀ ਕਮੇਟੀ ਹੁਣ ਚੋਣਾਂ ਵੀ ਨੇੜੇ ਹੋਣ ਦੀ ਸੰਭਾਵਨਾ, ਔਰ ਉਹਦੇ ਨਾਲ ਨਾਲ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਭਰਤੀ ਮੁਹਿੰਮ ਦੇ ਨਾਲ ਨਾਲ ਜਿੱਥੇ ਲੀਡਰਸ਼ਿਪ ਨੂੰ ਨਾਲ ਜੋੜ ਰਹੀ ਆ, ਉਹਨਾਂ ਦੀ ਅਗਵਾਈ 'ਚ ਵੱਖ-ਵੱਖ ਹਲਕਿਆਂ 'ਚ ਚੋਣ, ਸੌਰੀ, ਭਰਤੀ ਮੁਹਿੰਮ ਚਲਾ ਰਹੀ ਆ, ਉੱਥੇ ਇਹਨਾਂ ਚੋਣਾਂ ਨੂੰ ਲੈ ਕੇ ਵੀ ਅੰਦਰ ਖਾਤੇ ਜਿਹੜੀ ਆ ਉਹ ਸਰਗਰਮੀ ਜ਼ਰੂਰ ਸ਼ੁਰੂ ਹੋ ਗਈ ਹੈ। ਔਰ ਜਿਸ ਤਰ੍ਹਾਂ ਜੇ ਇਹ ਧਿਰ ਮਜ਼ਬੂਤ ਧਿਰ ਵਜੋਂ ਉੱਭਰਦੀ ਹੈ ਜਾਂ ਪੰਥਕ ਮਜ਼ਬੂਤ ਧਿਰ ਵਜੋਂ ਪੰਜਾਬ ਸਾਹਮਣੇ ਆਉਂਦੀ ਹੈ, ਤਾਂ ਕੁਦਰਤੀ ਹੈ ਕਿ ਦੂਜੇ ਧੜਿਆਂ ਨੂੰ ਲਾਮਬੰਦ ਕਰਕੇ ਚੋਣਾਂ ਤਾਂ ਲੜਨਗੇ ਹੀ ਨਾ। ਪਰ ਬਾਦਲ ਧੜਾ ਵੱਖਰੇ ਤੌਰ ਤੇ ਲੜੂਗਾ ਹੀ, ਔਰ ਆਪਸ ਵਿੱਚ ਜਿਹੜੀਆਂ ਪੰਥਕ ਧਿਰਾਂ ਆਹਮੋ ਸਾਹਮਣੇ ਹੋਣਗੀਆਂ, ਉਹ 'ਚ ਪੰਜ ਮੈਂਬਰੀ ਕਮੇਟੀ ਦਾ ਰੋਲ ਵੀ ਹੋਊਗਾ, ਵੱਡਾ ਰੋਲ ਹੋਊਗਾ। ਔਰ ਇਹਦੀ ਪੁਸ਼ਟੀ ਵੀ ਭਾਵੇਂ ਸਿੱਧੇ ਰੂਪ 'ਚ ਨਹੀਂ ਕੀਤੀ ਗਈ, ਇਹ ਲੀਡਰਸ਼ਿਪ ਨੇ ਗੱਲਬਾਤ ਦੌਰਾਨ ਜੇ ਉਹਨਾਂ ਨਾਲ ਗੱਲ ਕਰਦੇ ਹਾਂ ਤਾਂ ਉਹ ਇਹ ਇਸ ਗੱਲ ਤੋਂ ਮੁਨਕਰ ਨਹੀਂ ਹੋ ਰਹੇ, ਭਾਵੇਂ ਸਿੱਧੇ ਰੂਪ 'ਚ ਅਜੇ ਇਹਦੇ ਸੰਬੰਧ 'ਚ ਕੋਈ ਯੋਜਨਾ ਜਾਂ ਲਾਮਬੰਦੀ ਵੱਖਰੇ ਤੌਰ ਤੇ ਕੁਝ ਉਹਦੇ ਬਾਰੇ ਤਾਂ ਨਹੀਂ ਜ਼ਿਕਰ ਕਰ ਰਹੇ, ਪਰ ਉਹ ਮੁਨਕਰ ਵੀ ਨਹੀਂ ਹੋ ਰਹੇ ਵੀ ਸਮਾਂ ਦੱਸੂਗਾ।
ਜੀ
ਜੀ।
ਸਰ, ਇਸ ਦਾ ਪੰਜਾਬ ਦੀਆਂ ਹੋਰ ਸਿਆਸੀ ਧਿਰਾਂ ਤੇ ਵੀ ਕੀ ਅਸਰ ਪੈ ਸਕਦਾ ਹੈ?
ਦੇਖੋ ਲਗਨ, ਜੇ ਆਪਾਂ ਦੇਖੀਏ ਤਾਂ ਜਿਹੜਾ ਜਿਸ ਤਰ੍ਹਾਂ ਅਕਾਲੀ ਦਲ ਪੰਜਾਬ 'ਚ ਮਜ਼ਬੂਤ ਰਿਹਾ, ਖੇਤਰੀ ਪਾਰਟੀ ਹੈ ਪੰਜਾਬ ਦੀ ਔਰ ਬੜੀ ਮਜ਼ਬੂਤ ਧਿਰ ਰਹੀ ਆ, ਔਰ ਸਰਕਾਰ 97 'ਚ ਬਣੀ ਆ, ਦੋ ਵਾਰ ਤਿੰਨ ਵਾਰ ਫਿਰ ਸਰਕਾਰ ਬਣੀ, ਉਹ ਤੋਂ ਪਹਿਲਾਂ ਵੀ ਚਲੋ ਖੈਰ ਚੱਲੀਆਂ ਆਈਆਂ। ਅਕਾਲੀ ਦਲ ਦੀ ਅਗਵਾਈ 'ਚ ਪੰਜਾਬ ਦੇ ਲੋਕ ਜਿਹੜੇ ਨੇ, ਚਾਹੇ ਉਹ ਪੇਂਡੂ ਲੋਕ ਨੇ, ਈਵਨ ਸ਼ਹਿਰੀ ਲੋਕ ਵੀ ਜਿਹੜੇ ਆ, ਬੀਜੇਪੀ ਦੇ ਗੱਠਜੋੜ ਕਰਕੇ ਅਕਾਲੀ ਦਲ ਦੀ ਅਗਵਾਈ 'ਚ ਆਪਣੇ ਆਪ ਨੂੰ ਕਹਿ ਲਓ ਸੁਰੱਖਿਅਤ ਵੀ ਔਰ ਹਿੱਤ 'ਚ ਵੀ, ਪੰਜਾਬ ਦੇ ਹਿੱਤ 'ਚ ਵੀ ਇਹਦੀ ਸਰਕਾਰ ਨੂੰ ਸਮਝਦੇ ਰਹੇ ਆ, ਸਮਾਂ ਰਿਹਾ। ਇਹ ਤਾਂ ਵੱਖਰੀ ਗੱਲ ਹੈ ਕਿ ਬਾਦਲ ਪਰਿਵਾਰ ਨੇ, ਮਤਲਬ ਇੱਕੋ ਪਰਿਵਾਰ ਨੇ ਹੀ ਕਾਬਜ਼ ਹੋ ਕੇ ਸਾਰਾ, ਚਾਹੇ ਉਹ ਸਰਕਾਰ ਸੀ, ਚਾਹੇ ਸ਼੍ਰੋਮਣੀ ਕਮੇਟੀ ਸੀ, ਚਾਹੇ ਮਤਲਬ ਸਾਰੇ ਸਿਸਟਮ ਤੇ ਇਹਨਾਂ ਨੇ ਕਬਜ਼ਾ ਕਰਕੇ ਇੱਕ ਖੇਤਰੀ ਪਾਰਟੀ ਨੂੰ ਮਤਲਬ ਹਾਸ਼ੀਏ ਵੱਲ ਨੂੰ ਧੱਕਤਾ ਜਾਂ ਆਪਣੇ ਨਿੱਜੀ ਹਿੱਤਾਂ ਦੀ ਖਾਤਰ ਵਰਤ ਕੇ। ਔਰ ਜੇ ਜਿਸ ਤਰ੍ਹਾਂ ਦੇ ਇਕੱਠ ਜੁੜੇ ਨੇ ਵੱਖ-ਵੱਖ ਥਾਵਾਂ ਤੇ, ਜਿਹੜੇ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਮੁਹਿੰਮ ਲਈ ਮੀਟਿੰਗਾਂ ਹੋਈਆਂ ਨੇ, ਜਾਂ ਸੰਗਰੂਰ 'ਚ ਦੇਖੀਏ ਤਾਂ ਬੜਾ ਵੱਡਾ ਇਕੱਠ ਹੋਇਆ, ਪਟਿਆਲੇ 'ਚ ਇਕੱਠ ਹੋਇਆ, ਉਸ ਇਕੱਠ ਤੋਂ ਤਾਂ ਲੱਗਦਾ ਵੀ ਬਾਕੀ ਧਿਰਾਂ ਨੂੰ ਵੀ ਸੱਟ ਵੱਜੂਗੀ, ਕਿਉਂਕਿ ਅਕਾਲੀ ਵਰਕਰ ਹੀ ਜਾਂ ਜਿਹੜੇ ਆਮ ਵਰਕਰ ਹੈ, ਚਾਹੇ ਉਹ ਆਮ ਆਦਮੀ ਪਾਰਟੀ 'ਚ ਗਏ ਆ ਜਾਂ ਦੂਸਰੇ ਜੇ ਕਾਂਗਰਸ ਵੀ, ਚਲੋ ਕਾਂਗਰਸ ਨਾਲ ਤਾਂ ਖੈਰ ਬਹੁਤਾ ਅਕਾਲੀ ਵਰਕਰਾਂ ਦੀ ਸਾਂਝ ਨਹੀਂ ਰਹਿੰਦੀ ਗੀ, ਜਿਹੜੀ ਆਮ ਆਦਮੀ ਪਾਰਟੀ 'ਚ ਬਹੁਤੇ ਗਏ ਆ ਹੇਠਲੇ ਲੈਵਲ ਤੋਂ ਅਕਾਲੀ ਵਰਕਰਾਂ ਨੇ ਹੀ ਪਲਟੀ ਦਿੱਤੀ ਆ, ਆਮ ਲੋਕਾਂ ਨੇ। ਔਰ ਬਹੁਤ ਸਾਰੇ ਅਕਾਲੀ ਲੀਡਰਾਂ ਨੇ ਵੀ ਉਸ ਸਮੇਂ, ਲੀਡਰਾਂ ਦੇ ਜੇ ਲੀਡਰ ਅਕਾਲੀਆਂ ਨਾਲ ਵੀ ਭੁਗਤੇ ਆ, 22 ਦੀ ਚੋਣ 'ਚ ਦੇਖੀਏ ਤਾਂ ਜਿਹੜੇ ਉਹਨਾਂ ਦੇ ਬੱਚੇ ਜਾਂ ਉਹਨਾਂ ਦੇ ਪਰਿਵਾਰ ਆ ਉਹ ਆਮ ਆਦਮੀ ਪਾਰਟੀ ਨੇ ਭੁਗਤੇ ਆ। ਜੇ ਪੰਜ ਮੈਂਬਰੀ ਕਮੇਟੀ ਦੀ ਅਗਵਾਈ 'ਚ ਅਕਾਲੀ ਦਲ ਮਜ਼ਬੂਤ ਹੁੰਦਾ ਹੈ, ਖੇਤਰੀ ਪਾਰਟੀ ਮਜ਼ਬੂਤ ਹੁੰਦੀ ਹੈ, ਔਰ ਸ਼੍ਰੋਮਣੀ ਕਮੇਟੀ ਚੋਣਾਂ 'ਚ ਵੀ ਇਹ ਧਿਰ ਜਾਂ ਇਹ ਹੋਰ ਧਿਰਾਂ ਨਾਲ ਸਾਂਝ ਪਾ ਕੇ ਉੱਭਰਦੇ ਆ, ਤਾਂ ਦੇਖੋ ਇਹ ਤਾਂ ਕੁਦਰਤੀ ਹੈ ਕਿ 27 ਦੀਆਂ ਚੋਣਾਂ 'ਚ ਜਿਹੜਾ ਦੂਜੀਆਂ ਧਿਰਾਂ ਨੂੰ ਸੱਟ ਤਾਂ ਵੱਜੂਗੀ।
ਬਿਲਕੁਲ।
ਜੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਪਾਰਟੀ, ਆਪਾਂ ਦੇਖਦੇ ਹਾਂ ਕਿ ਕਾਂਗਰਸ ਪਾਰਟੀ ਇਸ ਸਮੇਂ ਆਪਾਂ ਦੇਖਦੇ ਹਾਂ ਕਿ ਸੱਤਾਧਾਰੀ ਧਿਰ ਨੂੰ ਕਾਊਂਟਰ ਕਰਨ ਲਈ ਕਾਂਗਰਸ ਪਾਰਟੀ ਮਜ਼ਬੂਤ ਨਜ਼ਰ ਆ ਰਹੀ ਹੈ, ਭਾਵੇਂ ਹਾਲਾਂਕਿ ਬੀਜੇਪੀ ਵੀ ਆਪਣੀ ਪੱਧਰ ਤੇ ਅੰਦਰ ਖਾਤੇ ਕਈ ਤਰ੍ਹਾਂ ਦੇ ਜੋੜ ਤੋੜ, ਕਈ ਤਰ੍ਹਾਂ ਦੀਆਂ ਸੰਭਾਵਨਾਵਾਂ ਜਾਂ ਕਈ ਤਰ੍ਹਾਂ ਦੇ ਮਤਲਬ ਹੱਲ ਦੇਖ ਰਹੀ ਹੈ ਮੈਦਾਨ 'ਚ ਲੜਨ ਲਈ, ਪਰ ਕਾਂਗਰਸ ਪਾਰਟੀ ਮਜ਼ਬੂਤ ਪੰਜਾਬ 'ਚ ਨਜ਼ਰ ਆਉਂਦੀ ਹੈ।
ਉਹਦੇ ਨਾਲ ਜੇ ਅਕਾਲੀ ਦਲ ਵੀ ਮਜ਼ਬੂਤ ਧਿਰ ਵਜੋਂ ਉੱਭਰ ਜਾਂਦਾ ਹੈ, ਜਾਂ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਦੇਖੀਏ ਤਾਂ ਆਪਾਂ ਪਿਛਲੀਆਂ ਚੋਣਾਂ 'ਚ ਦੇਖ ਲਈਏ ਜਾਂ ਜਿਮਨੀ ਚੋਣਾਂ 'ਚ ਦੇਖ ਲਈਏ ਜਾਂ ਲੋਕ ਸਭਾ ਚੋਣਾਂ 'ਚ ਦੇਖ ਲਈਏ, ਤਾਂ ਅਕਾਲੀ ਦਲ ਤਾਂ ਜਮਾਂ ਹੀ ਸਾਫ਼ ਹੀ ਹੋ ਗਿਆ ਨਾ, ਬੀਜੇਪੀ ਤੋਂ ਵੀ ਪਿੱਛੇ ਚਲਿਆ ਗਿਆ ਅਕਾਲੀ ਦਲ।
ਬਿਲਕੁਲ।
ਤੇ ਇਹ ਜੇ ਇਹ ਅਕਾਲੀ ਦਲ ਮਜ਼ਬੂਤ ਹੋ ਜਾਂਦਾ ਤਾਂ ਸਾਰੀਆਂ ਧਿਰਾਂ ਨੂੰ ਸੱਟ ਵੱਜੂਗੀ ਔਰ ਫਾਈਟ 'ਚ ਆ ਕੇ ਅਕਾਲੀ ਦਲ ਕਿਸੇ ਥਾਂ ਤੇ ਖੜਾ ਵੀ ਹੋ ਸਕਦਾ, ਕਿਉਂਕਿ ਅਜੇ ਟਾਈਮ ਕਾਫੀ ਪਿਆ। ਜਦੋਂ ਲੋਕ, ਪੰਜਾਬ ਦੇ ਲੋਕ ਲਹਿਰ ਬਣਾਉਂਦੇ ਆ ਨਾ ਕੋਈ, ਜਾਂ ਅਕਾਲੀ ਵਰਕਰਾਂ 'ਚ ਇੱਕ, ਕਿਉਂਕਿ ਲੰਬਾ ਸੋਕਾ ਵੀ ਲੰਬੇ ਸਮੇਂ ਦਾ ਪਿਆ ਹੋਇਆ ਔਰ ਇਹ ਕਈ ਵਾਰੀ ਇਹ ਨਹੀਂ ਪਤਾ ਹੁੰਦਾ ਵੀ ਕਦੋਂ ਕਿਹੜੀ ਲਹਿਰ ਖੜੀ ਹੋ ਜਾਣੀ ਹੈ ਪੰਜਾਬ 'ਚ।
ਜੀ, ਬਿਲਕੁਲ।
ਔਰ ਜਿਸ ਤਰ੍ਹਾਂ ਜੇ 22 ਦੀਆਂ ਚੋਣਾਂ ਵੀ ਦੇਖ ਲਈਏ ਆਪਾਂ, ਐਨ ਲਾਸਟ ਵਾਲੇ ਦਿਨਾਂ 'ਚ ਆ ਕੇ ਹੀ ਭਗਵੰਤ ਮਾਨ ਦੇ ਇੱਕ ਦੌਰੇ ਨੇ ਪੰਜਾਬ 'ਚ ਕਹਿ ਲਓ ਇੱਕ ਪੂਰੇ ਪੰਜਾਬ 'ਚ ਹਵਾ ਖੜੀ ਕਰਤੀ, ਜਾਂ ਮਾਲਵੇ 'ਚ ਹੀ ਸਭ ਤੋਂ ਵੱਧ ਹੋਈਆਂ। ਉਹਦਾ ਦੇਖ ਵੀ ਜਿੱਥੋਂ ਜਿੱਥੋਂ ਦੀ ਭਗਵੰਤ ਮਾਨ ਲੰਘਦਾ ਸੀ ਉੱਥੇ ਉੱਥੇ ਇੱਕ ਝਾੜੂ ਵੀ ਵੱਜਦਾ ਜਾਂਦਾ ਸੀ। ਉਵੇਂ ਮਤਲਬ ਲੋਕ ਦੇਖੋ ਉਲਾਰੂ ਵੀ ਹੈ, ਜਜ਼ਬਾਤੀ ਵੀ ਹੈ ਪੰਜਾਬ ਦੇ ਲੋਕ, ਔਰ ਲੋਕ ਦੇਖਦੇ ਵੀ ਹੈ ਹੁਣ ਜਿਸ ਤਰ੍ਹਾਂ ਦੇ ਹਾਲਾਤ ਹੋਏ ਪਏ ਨੇ, ਲੋਕ ਮਤਲਬ ਚਾਹੁੰਦੇ ਵੀ ਪਏ ਆ ਵੀ ਕੋਈ ਪੰਜਾਬ ਲਈ ਗੱਲ ਕਰਨ ਵਾਲਾ ਲੀਡਰ ਜਾਂ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਵਾਲੇ ਜਾਂ ਪੰਜਾਬ ਦੇ ਖਿੱਤੇ ਦੀ ਗੱਲ ਕਰਨ ਵਾਲੇ, ਪੰਜਾਬ ਦੀ ਕਿਸਾਨੀ ਦੀ ਗੱਲ ਕਰਨ ਵਾਲੀ ਕੋਈ ਧਿਰ ਉੱਭਰੇ, ਔਰ ਜਿਹੜੀ ਕੇਂਦਰ ਤੋਂ ਵੀ ਹੁਣ ਕੇਂਦਰ ਤੋਂ ਵੀ ਮੰਗਾਂ ਜਾਂ ਮਸਲੇ ਜਿਹੜੇ ਪੰਜਾਬੀਆਂ ਦੇ ਉਹਨਾਂ ਦੇ ਹੱਲ ਲਈ ਕੋਈ ਯਤਨ ਕਰਦੀ ਨਜ਼ਰ ਆਵੇ। ਜੀ
ਸਰ, ਅਖੀਰ 'ਤੇ ਜੇ ਗੱਲ ਕਰੀਏ ਤਾਂ ਮਨਪ੍ਰੀਤ ਸਿੰਘ ਅਯਾਲੀ ਦਾ ਕੱਦ ਵੱਡਾ ਨਜ਼ਰ ਆ ਰਿਹਾ, ਕਿਵੇਂ ਲੱਗਦਾ?
ਦੇਖੋ ਲਗਨ ਜੀ, ਇੱਕ ਤਾਂ ਭਾਵੇਂ ਜੇ ਪੰਜ ਮੈਂਬਰੀ ਕਮੇਟੀ 'ਚ ਦੇਖੀਏ ਤਾਂ ਸ਼ਹੀਦ ਆਪਣੇ ਭਾਈ ਅਮਰੀਕ ਸਿੰਘ ਜੀ ਜਿਹੜੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਸ਼ਹੀਦ ਹੋਏ ਆ, ਉਹਨਾਂ ਦੀ ਸਪੁੱਤਰੀ ਵੀ ਹੈ ਬੀਬੀ ਸਤਵੰਤ ਕੌਰ ਜਿਹੜੇ ਹੈਗੇ ਨੇ ਇਸ ਪੰਜ ਮੈਂਬਰੀ ਕਮੇਟੀ 'ਚ। ਉਹ ਪਰਿਵਾਰ ਵੀ ਪੰਥਕ ਪਰਿਵਾਰ ਹੈ ਔਰ ਸੰਤ ਕਰਤਾਰ ਸਿੰਘ ਜੀ ਉਹਨਾਂ ਦਾ ਪਰਿਵਾਰ ਹੈ ਇਹ, ਔਰ ਬੜਾ ਵੱਡਾ ਪੰਥਕ ਪਰਿਵਾਰ ਹੈ। ਤੋਂ ਬਾਅਦ 'ਚ ਜੇ ਵੈਸੇ ਦੇਖੀਏ ਤਾਂ ਮਨਪ੍ਰੀਤ ਸਿੰਘ ਇਆਲੀ ਜਿਸ ਤਰ੍ਹਾਂ ਉਹਨਾਂ ਨੇ ਪਿਛਲੇ ਲੰਬੇ ਸਮੇਂ ਤੋਂ ਸਿੱਖ ਸਿਧਾਂਤ ਜਾਂ ਮਰਜ਼ਾਦਾ ਜਾਂ ਇਹਨਾਂ ਮੁੱਦਿਆਂ ਤੋਂ ਲੈ ਕੇ, ਇਹਨਾਂ ਮੁੱਦਿਆਂ ਨੂੰ ਲੈ ਕੇ ਉਹ ਇਕੱਲੇ ਖੜੇ ਨਜ਼ਰ ਆਏ ਆ। ਹਾਲਾਂਕਿ ਇੱਕ ਪਾਸੇ ਇੱਕ ਵਾਰੀ ਆਪਾਂ ਜ਼ਿਕਰ ਕੀਤਾ ਕਿ ਅਕਾਲੀ ਦਲ ਬਾਦਲ ਧੜਾ, ਇੱਕ ਪਾਸੇ ਬਾਗੀ ਧੜਾ ਖੜ ਗਿਆ ਸੀ ਤੇ ਇੱਕ ਵਿਚਾਲੇ ਮਨਪ੍ਰੀਤ ਸਿੰਘ ਇਆਲੀ ਖੜਾ ਸੀ ਉਸ ਸਮੇਂ। ਔਰ ਅੱਜ ਜੇ ਉਹ ਵਾਰ-ਵਾਰ ਇਹੀ ਗੱਲ ਕਹਿ ਰਿਹਾ, ਮਤਲਬ ਜੇ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਨਹੀਂ, ਉਹ ਕਹਿੰਦਾ ਮੈਂ ਸਿਆਸੀ ਤੌਰ ਤੇ ਮੈਂ ਆਪਣੇ ਆਪ ਨੂੰ ਪਿੱਛੇ ਕਰ ਲਿਆ ਸੀ ਜਾਂ ਰਾਜਨੀਤਿਕ ਇੱਥੋਂ ਤੱਕ ਇਲੈਕਸ਼ਨ ਲੜਨ ਦਾ ਮਨ ਵੀ ਛੱਡਤਾ ਸੀ ਵੀ ਨਹੀਂ ਲੜਨੀ ਅਗਲੀ ਇਲੈਕਸ਼ਨ, ਤੇ ਉਹਦੇ ਮਿੱਤਰ ਪਿਆਰੇ ਵੀ ਜਿਹੜੇ ਆ ਉਹ ਦੱਸਦੇ ਨੇ ਉਹਨਾਂ ਦੇ। ਔਰ ਜਿਸ ਤਰ੍ਹਾਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਜਾਂ ਸਿਧਾਂਤ ਨੂੰ ਲੈ ਕੇ ਜਾਂ ਇਸ ਭਰਤੀ ਮੁਹਿੰਮ ਲਈ ਵੀ ਉਹਨਾਂ ਨੇ ਡਟ ਕੇ ਇੱਕੋ ਪਾਸੇ ਖੜ੍ਹ ਕੇ ਪਹਿਰੇਦਾਰੀ ਕੀਤੀ ਹੈ। ਹਾਲਾਂਕਿ ਫਿਰ ਉਦੋਂ ਬਾਅਦ ਦੂਜੇ ਲੀਡਰ ਵੀ ਜਾਂ ਦੂਜੇ ਜਿਹੜੀ ਪੰਜ ਮੈਂਬਰੀ ਕਮੇਟੀ ਸੀ, ਦੋ ਕਮੇਟੀ ਮੈਂਬਰ ਤਾਂ ਛੱਡ ਹੀ ਗਏ ਆ।
ਬਡੂੰਗਰ ਸਾਹਿਬ ਤੇ ਆਪਣੇ ਸ਼੍ਰੋਮਣੀ ਕਮੇਟੀ ਆਪਣੇ ਧਾਮੀ ਸਾਹਿਬ ਉਹ ਤਾਂ ਛੱਡ ਹੀ ਗਏ ਹਨ। ਪੰਜ ਮੈਂਬਰੀ ਕਮੇਟੀ ਚੋਂ ਜੇ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਸਰਗਰਮ ਵੱਧ ਨਜ਼ਰ ਆ ਰਹੇ ਨੇ, ਉਹ ਮਨਪ੍ਰੀਤ ਸਿੰਘ ਇਆਲੀ ਜ਼ਰੂਰ ਨਜ਼ਰ ਆ ਰਹੇ ਨੇ। ਪਰ ਜੇ ਉਹਨਾਂ ਨੇ ਇਸ ਮੁੱਦੇ ਤੇ ਗੱਲ ਕਰਦੇ ਆ ਜਾਂ ਆਪਾਂ ਸਵਾਲ ਵੀ ਉਹਨਾਂ ਨੂੰ ਕੀਤਾ ਜਦੋਂ Vasda Punjab ਨਾਲ ਸੰਬੰਧਿਤ ਉਹਨਾਂ ਨਾਲ ਗੱਲਬਾਤ ਕੀਤੀ ਹੈ ਚੈਨਲ ਤੇ, ਤਾਂ ਇਹ ਸਵਾਲ ਵੀ ਕੀਤਾ ਹੈ ਵੀ ਜੇ ਬਾਦਲ ਪਰਿਵਾਰ ਰਿਹਾ ਹੁਣ ਕੀ ਮਨਪ੍ਰੀਤ ਸਿੰਘ ਇਆਲੀ ਉੱਭਰ ਜਾਊਗਾ ਜਾਂ ਉਹ, ਉਹਨਾਂ ਨੇ ਇਹੀ ਕਿਹਾ ਸੀ ਕਿ ਵੀ ਮੈਂ ਆਪਣਾ ਭਾਰ ਨਹੀਂ ਚਾਹੁੰਦਾਗਾ, ਮੈਂ ਚਾਹੁੰਦਾ ਕਿ ਜਿਹੜੀਆਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਹੈ ਜਾਂ ਸ਼੍ਰੋਮਣੀ ਕਮੇਟੀ ਹੈ, ਸ੍ਰੀ ਅਕਾਲ ਤਖਤ ਸਾਹਿਬ ਹੈ ਜਾਂ ਸਿਧਾਂਤ ਨੇ ਜਿਹੜੇ ਸਿੱਖ ਸਿਧਾਂਤ ਨੇ, ਉਹਨਾਂ ਦਾ ਆਧਾਰ ਹੋਵੇ, ਉਹ ਉਹਨਾਂ ਦੀ ਅਗਵਾਈ 'ਚ ਜਿਹੜੀ ਹੈ ਜਾਂ ਪੰਥਕ ਅਗਵਾਈ 'ਚ ਜਿਹੜੇ ਲੋਕ ਹੈ, ਪੰਜਾਬ ਦੇ ਲੋਕ ਹੈ ਜਾਂ ਅਕਾਲੀ ਵਰਕਰ ਹੈ, ਉਹ ਚੱਲਣ। ਪਰ ਇਹ 'ਚ ਸਿਆਸੀ ਤੌਰ ਤੇ ਦੇਖੋ ਕਹਿਣਾ ਤੇ ਭਵਿੱਖ 'ਚ ਕੀ ਆਉਂਦਾ ਸਾਹਮਣੇ ਹਨ, ਉਹ ਭਾਵੇਂ ਸਮਾਂ ਦੱਸੂਗਾ। ਪਰ ਜਿਸ ਤਰ੍ਹਾਂ ਅਕਾਲੀ ਦਲ ਵੱਲੋਂ ਮਨਪ੍ਰੀਤ ਸਿੰਘ ਇਸ ਗੱਲ ਤੇ ਦ੍ਰਿੜ ਹੈ ਜਾਂ ਜਿਸ ਤਰ੍ਹਾਂ ਉਹਨਾਂ ਨੇ ਪਿੱਛੇ ਪਹਿਰੇਦਾਰੀ ਵੀ ਕੀਤੀ ਹੈ, ਤਾਂ ਉਹ ਤੋਂ ਲੱਗਦਾ ਕਿ ਉਹ ਇਸ ਰੂਪ 'ਚ ਆਪਣੇ ਆਪ ਨੂੰ ਉਭਾਰਨ ਦੀ ਬਜਾਏ ਸੰਸਥਾਵਾਂ ਜਾਂ ਸਿੱਖ ਸੰਸਥਾਵਾਂ ਜਾਂ ਜਿਹੜੀਆਂ ਪੰਥਕ ਸੰਸਥਾਵਾਂ ਨੇ ਉਹਨਾਂ ਦਾ ਉਭਾਰ ਹੀ ਕਰਨਗੇ। ਜੀ
ਸਰ, ਲੁਧਿਆਣੇ ਦੀ ਵੈਸਟ ਸੀਟ ਇਸ ਸਮੇਂ ਖਾਲੀ ਹੈ, ਆਪਾਂ ਸਭ ਜਾਣਦੇ ਹਾਂ, ਤਾਂ ਉਸ ਦੀ ਜਿਹੜੀ ਚੋਣ ਹੋਣ ਵਾਲੀ ਹੈ ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਕਾਫੀ ਸਰਗਰਮ ਨਜ਼ਰ ਆ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ ਲਗਨ ਜੀ, ਸੱਤਾਧਾਰੀ ਧਿਰ ਤਾਂ ਜਿਹੜੀਆਂ ਜਿਮਨੀ ਚੋਣਾਂ ਹੁੰਦੀਆਂ ਉਹਨਾਂ 'ਚ ਸਰਗਰਮੀ ਨਜ਼ਰ ਆਉਂਦੀ ਹੁੰਦੀ ਹੈ। ਪਰ ਜਿਸ ਤਰ੍ਹਾਂ ਹੁਣ ਲੁਧਿਆਣਾ ਪੱਛਮੀ ਦੀ ਚੋਣ ਆ, ਉਸ ਨੂੰ ਲੈ ਕੇ ਕੇਜਰੀਵਾਲ ਸਾਹਿਬ ਵੀ ਹੁਣ ਤਾਂ ਵਿਹਲੇ ਹੋ ਕੇ ਦਿੱਲੀ ਤੋਂ ਪੰਜਾਬ 'ਚ ਹੀ ਆਏ ਹੋਏ ਆ, ਤੇ ਉਹਨਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ, ਉਹ ਸ਼ਾਇਦ ਅੱਜ ਤੋਂ ਹੀ ਉਹਨਾਂ ਦਾ ਦੌਰਾ ਸ਼ੁਰੂ ਹੋ ਰਿਹਾ, 3 ਰੋਜ਼ਾ ਦੌਰਾ ਲੁਧਿਆਣੇ ਦਾ, ਔਰ ਸਰਗਰਮੀਆਂ ਸੱਤਾਧਾਰੀ ਧਿਰ ਨੇ ਤਾਂ ਸ਼ੁਰੂ ਕਰ ਹੀ ਦਿੱਤੀਆਂ। ਔਰ ਕੈਂਡੀਡੇਟ 'ਚ ਵੀ ਜੇ ਦੇਖੀਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਐਲਾਨ ਦਿੱਤਾ ਹੈ, ਐਲਾਨੇ ਵੀ ਜਿਹੜੇ ਸੰਜੀਵ ਅਰੋੜਾ ਜੀ ਹੈ, ਔਰ ਉਹ ਸਭ ਤੋਂ ਕਹਿ ਲਓ ਆਰਥਿਕ ਤੌਰ ਤੇ ਵੀ ਮਜ਼ਬੂਤ ਨੇ, ਔਰ ਲੁਧਿਆਣੇ 'ਚ ਕਹਿ ਲਓ ਸ਼ਹਿਰੀ ਵੋਟਰਾਂ ਤੇ ਵੀ ਮਜ਼ਬੂਤ ਨੇ। ਪਰ ਦੂਸਰੇ ਪਾਸੇ ਇਹ ਆਸ਼ੂ ਦਾ ਹਲਕਾ ਹੈ, ਆਸ਼ੂ ਆਪਦੇ ਹਲਕੇ 'ਚ ਕਾਫੀ ਪਹਿਲਾਂ ਮਜ਼ਬੂਤ ਰਹੇ ਹੈ, ਔਰ ਇਹ ਜ਼ਰੂਰ ਹੈ ਕਿ ਉਹਨਾਂ ਤੇ ਜਿਸ ਤਰ੍ਹਾਂ ਦੇ ਦੋਸ਼ ਜਾਂ ਭ੍ਰਿਸ਼ਟਾਚਾਰ ਦੇ ਸਰਕਾਰ ਨੇ ਉਹਨਾਂ ਤੇ ਕਾਰਵਾਈ ਕੀਤੀ ਹੈ ਵਿਜੀਲੈਂਸ ਜਾਂ ਈਡੀ 'ਚ, ਅਜੇ ਵੀ ਉਹਨਾਂ ਦੀਆਂ ਫਾਈਲਾਂ ਜਿਹੜੀਆਂ ਨੇ ਉਹ ਚੱਲ ਰਹੀਆਂ। ਇਹ ਵੀ ਪਤਾ ਲੱਗਿਆ ਕਿ ਉਹ ਸੁਪਰੀਮ ਕੋਰਟ ਤੱਕ ਵੀ ਚਲਿਆ ਗਿਆ ਮਾਮਲਾ, ਔਰ ਖੁੱਲ੍ਹਦਾ ਜਾਂ ਉੱਚ ਅਦਾਲਤਾਂ ਉਹ ਫਾਈਲਾਂ ਨੂੰ ਕਦੋਂ ਦੇਖਦੀਆਂ ਖੋਲ੍ਹਦੀਆਂ ਉਹ ਤਾਂ ਅਜੇ ਸਮਾਂ ਦੱਸੂਗਾ। ਭਾਵੇਂ ਉਹ ਸਰਗਰਮ ਵੀ ਨੇ ਕਾਂਗਰਸ ਪਾਰਟੀ ਤੋਂ ਟਿਕਟ ਲੈਣ ਲਈ, ਇਹ ਲੁਧਿਆਣੇ 'ਚ ਜਿਹੜਾ ਮੁਕਾਬਲਾ ਜ਼ਰੂਰ ਫਸਵਾਂ ਹੋਊਗਾ। ਜਿਸ ਤਰ੍ਹਾਂ ਦਿੱਲੀ 'ਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਝਟਕਾ ਦਿੱਤਾ, ਤਾਂ ਇਹ ਜ਼ਰੂਰੀ ਨਹੀਂ ਹੈ ਕਿ ਜਿਸ ਤਰ੍ਹਾਂ ਦੂਜੀਆਂ ਜਿਮਨੀ ਚੋਣਾਂ 'ਚ ਆਮ ਆਦਮੀ ਪਾਰਟੀ ਬਹੁਤ ਸੌਖਿਆਂ ਲੈ ਗਈ ਸੀ ਜਾਂ ਉੱਭਰ ਗਈ ਸੀ, ਹੁਣ ਬਹੁਤ ਸਾਰੀਆਂ ਚੁਣੌਤੀਆਂ ਵੀ ਹੈਗੀਆਂ ਨੇ।
ਬਿਲਕੁਲ।
ਔਰ ਵਿਰੋਧੀ ਧਿਰਾਂ ਕੋਲੇ ਮੁੱਦੇ ਵੀ ਹੈਗੇ ਆ। ਕਾਂਗਰਸ ਪਾਰਟੀ ਕੋਲੇ ਵੀ ਵੱਡੇ ਮੁੱਦੇ ਆ। ਕਾਂਗਰਸ ਪਾਰਟੀ ਨੇ ਤੁਸੀਂ ਦੇਖਿਆ ਕਿ ਹੁਣ ਵਿਧਾਨ ਸਭਾ ਦੇ ਅੰਦਰ ਵੀ ਇਹਨਾਂ ਨੂੰ ਸੱਤਾਧਾਰੀਆਂ ਨੂੰ ਘੇਰਿਆ ਹਰ ਮੁੱਦੇ ਤੇ। ਔਰ ਉਸ ਤਰ੍ਹਾਂ ਜੇ ਕਾਂਗਰਸ ਪਾਰਟੀ ਵੀ ਇਕਮੁੱਠਤਾ ਨਾਲ, ਇਕਜੁੱਟਤਾ ਨਾਲ ਇੱਥੇ ਲੜਦੀ ਹੈ, ਔਰ ਬੀਜੇਪੀ ਵੀ ਜੇ ਦੇਖੀਏ ਤਾਂ ਲੋਕ ਸਭਾ ਚੋਣਾਂ 'ਚ ਇਹਨਾਂ ਹਲਕਿਆਂ 'ਚ, ਸ਼ਹਿਰੀ ਹਲਕਿਆਂ 'ਚ ਪੂਰੀ ਮਜ਼ਬੂਤ ਰਹੀ ਹੈ। ਆਪਣੇ ਲੁਧਿਆਣੇ ਸ਼ਹਿਰ 'ਚ ਪੰਜ ਹਲਕਿਆਂ 'ਚ, ਉਹਨਾਂ ਹਲਕਿਆਂ 'ਚੋਂ ਇੱਕ ਹਲਕਾ ਇਹ ਵੀ ਹੈ ਲੋਕ ਸਭਾ 'ਚ ਜਿੱਥੇ ਬੀਜੇਪੀ ਮਜ਼ਬੂਤ ਰਹੀ ਹੈ। ਮਤਲਬ ਸਖਤ ਮੁਕਾਬਲਾ ਜ਼ਰੂਰ ਹੋਊਗਾ ਔਰ ਸਾਰੀਆਂ ਧਿਰਾਂ ਹੀ ਇੱਥੇ ਹਰ ਹਰਬਾ ਜਰਬਾ ਵੀ ਵਰਤਣਗੀਆਂ, ਜ਼ੋਰ ਅਜ਼ਮਾਈ ਵੀ ਕਰਨਗੀਆਂ ਔਰ ਸਮਾਂ ਦੱਸੂਗਾ। ਇਹ ਜ਼ਰੂਰ ਹੈ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਆਪਣੀਆਂ ਸਰਗਰਮੀਆਂ ਨੂੰ ਲੈ ਕੇ ਇਸ ਹਲਕੇ 'ਚ ਜਾਂ ਲੁਧਿਆਣੇ ਸ਼ਹਿਰ 'ਚ ਜਾਂ ਪੂਰੇ ਪੰਜਾਬ 'ਚ ਵੀ ਜਿਸ ਤਰ੍ਹਾਂ ਦੀਆਂ ਆਮ ਆਦਮੀ ਪਾਰਟੀ ਨੇ ਕਰਪਸ਼ਨ ਦੇ, ਡਰੱਗ ਦੇ ਖਿਲਾਫ ਜਿਸ ਤਰ੍ਹਾਂ ਇੱਕ ਮੁਹਿੰਮ ਚਲਾਈ ਹੋਈ ਹੈ, ਜਾਂ ਜਿਸ ਤਰ੍ਹਾਂ ਲੋਕਾਂ ਨੂੰ, ਆਮ ਲੋਕਾਂ ਨੂੰ ਸੇਵਾਵਾਂ ਦੇਣ ਲਈ ਜਾਂ ਸਿਸਟਮ ਨੂੰ ਜਾਂ ਬਿਊਰੋਕ੍ਰੇਸੀ ਜਿਹੜੀ ਹੈਗੀ ਹੈ, ਚਾਹੇ ਉਹ ਸਿਵਲ ਪ੍ਰਸ਼ਾਸਨ ਨਾਲ ਸੰਬੰਧਿਤ ਹੈ ਜਾਂ ਪੁਲਿਸ ਪ੍ਰਸ਼ਾਸਨ ਨਾਲ ਸੰਬੰਧਿਤ ਹੈ, ਉਹਨਾਂ ਨੂੰ ਮਤਲਬ ਲੋਕਾਂ ਦੀ ਵਾਕਈ ਸਹੀ ਮਾਇਨਿਆਂ 'ਚ ਨੌਕਰਸ਼ਾਹੀ ਬਣਾਉਣ ਲਈ ਜਾਂ ਜਵਾਬਦੇਹ ਬਣਾਉਣ ਲਈ ਕਈ ਤਰ੍ਹਾਂ ਦੇ ਅੰਦਰ ਖਾਤੇ ਯਤਨ ਵੀ ਹੋ ਰਹੇ ਨੇ ਔਰ ਉਹ 'ਤੇ ਅਮਲ ਵੀ ਹੋ ਰਿਹਾ। ਕਈ ਵਾਰੀ ਤਾਂ ਇਹ ਹੁੰਦਾ ਹੁੰਦਾ ਵੀ ਦਿਖਦਾ ਹੁੰਦਾ ਪਰ ਅੰਦਰ ਹੁੰਦਾ ਕੱਖ ਨਹੀਂ। ਜਿਸ ਤਰ੍ਹਾਂ ਹੁਣ ਵੀ ਹੈ ਕਿ ਜਿਹੜੇ ਆਮ ਲੋਕਾਂ ਨੂੰ ਕਿਹੜੀ ਫਾਈਲ ਕਦੋਂ ਤੱਕ ਕਿਹੜੇ ਮਹਿਕਮੇ 'ਚ ਰੁਕੀ ਹੋਈ ਹੈ, ਕਿਹੜਾ ਕੰਮ ਕਿਉਂ ਨਹੀਂ ਹੋਇਆਗਾ, ਉਹਦੇ ਪਿੱਛੇ ਕੀ ਕਾਰਨ ਆ, ਉਹ ਵੀ ਪਿੱਛੇ ਤੁਹਾਨੂੰ ਦੱਸਿਆ ਸੀ ਕਿ ਚੀਫ ਸੈਕਟਰੀ ਸਾਹਿਬ ਨੇ ਸਾਰਾ ਕੁਝ ਸਾਰੇ ਵਿਭਾਗਾਂ ਤੋਂ ਤਲਬ ਕੀਤਾ, ਉਹ ਫਾਈਲਾਂ ਤਲਬ ਕੀਤੀਆਂ ਨੇ। ਉਹਦੇ ਨਾਲ ਜਿਹੜੀ ਮਤਲਬ ਅਫਸਰਸ਼ਾਹੀ ਹੈ ਜਾਂ ਲੋਕਾਂ ਨਾਲ ਛੋਟੇ ਛੋਟੇ ਲੋਕਾਂ ਦੇ ਜੁੜੇ ਹੋਏ ਕੰਮ ਨੇ, ਉਹ ਜਦੋਂ ਹੋਣ ਲੱਗ ਜਾਣ, ਮਸਲੇ ਹੱਲ ਹੋਣ ਲੱਗ ਜਾਣ, ਸਰਕਾਰੀ ਦਰਬਾਰੇ ਲੋਕਾਂ ਦੀ ਸੁਣੀ ਜਾਣ ਲੱਗ ਜੇ, ਤਾਂ ਕੁਦਰਤੀ ਲੋਕਾਂ ਦਾ ਝੁਕਾਅ ਵੀ ਉਸ ਧਿਰ ਵੱਲ ਹੋ ਜਾਂਦਾ। ਮਤਲਬ ਕਹਿਣ ਦਾ ਵੀ ਉਸ ਪਾਸੇ ਆਮ ਆਦਮੀ ਪਾਰਟੀ ਵੀ ਲੱਗੀ ਹੋਈ ਹੈ ਔਰ ਜਿਮਨੀ ਚੋਣ 'ਚ ਜਿਹੜਾ ਸਖਤ ਮੁਕਾਬਲਾ ਹੀ ਹੋਊਗਾ ਤੇ ਉਹ 'ਚ ਜਿਹੜੀ ਹੈ ਦਿੱਲੀ ਦੀ ਜਿਹੜੀ ਧਿਰ ਆ ਉਹ ਵੀ ਆਮ ਆਦਮੀ ਪਾਰਟੀ ਦੀ ਉਹ ਸਰਗਰਮ ਰਹੂਗੀ। ਜੀ।
ਬਿਲਕੁਲ ਸਰ, ਮੈਂ ਦਰਸ਼ਕਾਂ ਨੂੰ ਵੀ ਦੱਸਦਾ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਇਸ ਹਲਕੇ ਨੂੰ ਲੈ ਕੇ ਕਾਫੀ ਵਿਸਥਾਰਪੂਰਵਕ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ, ਸਾਰੀ ਅਪਡੇਟਸ ਵੀ ਦੇਵਾਂਗੇ, ਨਾਲ ਗਰਾਊਂਡ ਸਰਵੇਸ ਵੀ ਜਿਹੜੇ ਆ ਸਾਡੀ ਟੀਮ ਦੇ ਵੱਲੋਂ ਕੀਤੇ ਜਾਣਗੇ, ਤਾਂ ਪਲ ਪਲ ਦੀ ਅਪਡੇਟ ਤੁਹਾਨੂੰ ਇਸ ਹਲਕੇ ਨੂੰ ਲੈ ਕੇ ਉਹ ਦਿੱਤੀ ਜਾਵੇਗੀ। ਤਾਂ ਸਰ, ਤੁਸੀਂ ਵੀ ਅੱਜ ਦੀ ਚਰਚਾ ਜੁੜੇ, ਤੁਹਾਡਾ ਜੁੜਨ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਕਾਫੀ ਵਿਸਥਾਰਪੂਰਵਕ ਜਾਣਕਾਰੀ ਜਿਹੜੀ ਹੈ ਉਹ ਵੱਖ-ਵੱਖ ਵਿਸ਼ਿਆਂ ਦਿੱਤੀ ਹੈ। ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਲਗਨ ਜੀ।
ਸਾਰੇ ਦਰਸ਼ਕਾਂ ਦਾ ਵੀ ਅੱਜ ਦੀ ਇਸ ਚਰਚਾ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਕੱਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਨਵੇਂ ਅਤੇ ਕੁਝ ਪੰਜਾਬ ਨਾਲ ਸੰਬੰਧਿਤ ਖਾਸ ਮੁੱਦੇ ਲੈ ਕੇ। ਬਹੁਤ-ਬਹੁਤ ਧੰਨਵਾਦ।